ਜੇ ਅਸੀਂ ਗੱਲ ਕਰੀਏ ਆਪਣੇ ਕਿਸਾਨੀ ਅੰਦੋਲਨ ਦੀ, ਤਾਂ ਕਿਸਾਨੀ ਅੰਦੋਲਨ ਬਹੁਤ ਵੱਡੇ ਪੱਧਰ ਤੇ ਉੱਤੇ ਹੋਇਆ ਸੀਗਾ, ਬਹੁਤ ਸਾਰੇ ਲੋਕਾਂ ਨੇ ਸਮਰਥਨ ਵੀ ਕੀਤਾ, ਪਰ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਕਿਸਾਨੀ ਅੰਦੋਲਨ ਦੇ ਕੁਝ ਆਗੂ ਖੜੇ ਹੋਏ ਚੋਣਾਂ ਦੇ ਵਿੱਚ, ਤਾਂ ਉਹਨਾਂ ਨੂੰ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਜਿਹੜਾ ਇਹ ਕਰਨਾ ਪਿਆ।
ਜੀ
ਜੇ ਹੁਣ ਮੈਂ ਗੱਲ ਕਰਾਂ ਗੁਰਨਾਮ ਚੜੂਨੀ ਜੀ ਦੀ, ਤਾਂ ਉਹ ਹਰਿਆਣੇ ਦੇ ਵਿੱਚ ਨੱਬੇ ਵਿਧਾਨ ਸਭਾ ਸੀਟਾਂ ਤੋਂ ਲੜ ਰਹੇ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲਾਂ ਬਹੁਤ ਵੱਡੀ ਹਾਰ ਜਿਹੜੀ ਹੈ ਕੁਝ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਆਗੂ ਸੀ ਉਹਨਾਂ ਨੂੰ ਚੱਕਣੀ ਪਈ ਸੀ, ਤਾਂ ਹੁਣ ਫਿਰ ਤੋਂ ਇਹ ਬਹੁਤ ਵੱਡਾ ਫੈਸਲਾ ਹੈ, ਤਾਂ ਕੀ ਲੱਗਦਾ ਤੁਹਾਨੂੰ ਕਿ ਇਹ ਚੋਣਾਂ ਉਹਨਾਂ ਦੀਆਂ ਲੜਨਾ ਸਹੀ ਹੈ ਜਾਂ ਫਿਰ ਕੋਈ ਹੋਰ ਇਸ ਦੇ ਪਿੱਛੇ ਕੋਈ ਸਿਆਸਤ ਹੈ?
ਦੇਖੋ ਸਿਮਰਨ, ਪਹਿਲੀ ਗੱਲ ਤਾਂ ਕਿ ਭਾਰਤ ਦਾ ਸੰਵਿਧਾਨ ਇਹ ਕਹਿੰਦਾ ਕਿ ਕੋਈ ਵੀ ਵਿਅਕਤੀ ਹੈ ਜਿਹੜਾ ਉਹ ਚੋਣ ਲੜ ਸਕਦਾ। ਗੁਰਨਾਮ ਚੜੂਨੀ ਵੀ ਭਾਰਤ ਦੇ ਸੰਵਿਧਾਨ ਦੇ ਅਧੀਨ ਜ਼ਿੰਦਗੀ ਬਤੀਤ ਕਰਦੇ ਨੇ, ਤਾਂ ਚੋਣਾਂ ਲੜਨ ਦਾ ਹਰ ਇੱਕ ਵਿਅਕਤੀ ਨੂੰ ਹੱਕ ਹੈ ਤੇ ਉਹ ਚੋਣਾਂ ਲੜ ਸਕਦਾ। ਤੇ ਦੂਜੀ ਗੱਲ, ਹੁਣ ਤੱਕ ਵੱਡੀਆਂ ਵੱਡੀਆਂ ਪਾਰਟੀਆਂ, ਕਾਂਗਰਸ ਹੋਵੇ, ਬੀਜੇਪੀ ਹੋਵੇ, ਆਮ ਆਦਮੀ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਜਾਂ ਆਪਾਂ ਹਰਿਆਣਾ ਦੀ ਗੱਲ ਕਰ ਰਹੇ ਹਾਂ, ਹੁਣ ਪਿਛਲੇ ਸਮੇਂ ਦੌਰਾਨ ਜੇਜੇਪੀ ਚੌਟਾਲਾ ਪਰਿਵਾਰ ਹੈ ਜਿਹੜਾ ਉਹ ਸਾਹਮਣੇ ਆਇਆ ਸੀ। ਪਿਛਲੀ ਵਾਰ ਦਸ ਸੀਟਾਂ ਵਿਧਾਨ ਸਭਾ ਦੇ ਵਿੱਚ ਜਿੱਤਣ ਦੇ ਵਿੱਚ ਵੀ ਕਾਮਯਾਬ ਰਹੇ, ਪਰ ਜਿਹੜਾ ਪਰਿਵਾਰ ਹੈ, ਪਿਛੋਕੜ ਆ, ਉਹੀ ਸਿਆਸਤ ਕਰਦੇ ਆਏ ਨੇ। ਇਹ ਇੱਕ ਚੰਗੀ ਪਹਿਲ ਹੈ, ਹਰ ਇੱਕ ਵਰਗ ਨੂੰ ਚੋਣਾਂ ਲੜਨੀਆਂ ਚਾਹੀਦੀਆਂ ਨੇ, ਚੋਣਾਂ ਲੜ ਕੇ ਆਪਣੇ ਮੁੱਦੇ ਨੇ ਸੁਲਝਾਉਣੇ ਚਾਹੀਦੇ ਨੇ, ਕਿਉਂਕਿ ਗੁਰਨਾਮ ਸਿੰਘ ਚੜੂਨੀ ਹੋਰਾਂ ਨੇ ਇਸ ਦੌਰਾਨ ਜਦ ਉਹਨਾਂ ਨੇ ਇਹ ਐਲਾਨ ਕੀਤਾ ਉਦੋਂ ਇੱਕ ਗੱਲ ਵੀ ਕਹੀ ਹੈ ਕਿ ਕਿਸਾਨ ਨੇ ਜਿਹੜੇ ਉਹਨਾਂ ਨੂੰ ਸਾਰੀਆਂ ਪਾਰਟੀਆਂ ਨੇ ਛੱਡ ਦਿੱਤਾ, ਕਿਉਂਕਿ ਲਗਾਤਾਰ ਖੁਦਕੁਸ਼ੀਆਂ ਵੱਧ ਰਹੀਆਂ ਨੇ ਲਗਾਤਾਰ ਪੰਜਾਬ ਹਰਿਆਣਾ, ਕਿਉਂਕਿ ਬਹੁਤ ਖੇਤੀ ਆਧਾਰਿਤ ਸੂਬੇ ਨੇ ਦੋਵੇਂ, ਤਾਂ ਇੱਥੇ ਚੰਗੇ ਵੱਡੇ ਪੱਧਰ ਤੇ ਕਿਸਾਨ ਰਹਿੰਦੇ ਨੇ ਤੇ ਵੱਡੇ ਪੱਧਰ ਤੇ ਪ੍ਰਭਾਵਿਤ ਕਰਦੇ ਨੇ ਦੇਸ਼ ਦੀ ਇਕਨੋਮੀ ਨੂੰ ਵੀ ਤੇ ਅੰਨ ਭੰਡਾਰ ਨੂੰ ਵੀ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਕਰਦੇ ਨੇ। ਤਾਂ ਇਸ ਤਰੀਕੇ ਦੇ ਨਾਲ ਜੇਕਰ ਗੁਰਨਾਮ ਚੜੂਨੀ ਹੋਰੀ ਲੜਦੇ ਨੇ ਤਾਂ ਉਹ ਚੰਗੀ ਗੱਲ ਹੈ, ਉਹ ਕਿਸਾਨਾਂ ਦੇ ਮਸਲੇ ਜੇਕਰ ਸੁਲਝਾ ਸਕਦੇ ਨੇ ਤਾਂ ਚੰਗੀ ਗੱਲ ਹੈ, ਸਾਰਿਆਂ ਨੂੰ ਲੜਨਾ ਚਾਹੀਦਾ। ਤੁਸੀਂ ਪਿਛਲੇ ਸਮੇਂ ਦੌਰਾਨ ਦੀ ਗੱਲ ਕੀਤੀ ਤਾਂ ਪੰਜਾਬ ਦੇ ਵਿੱਚ ਜਦ ਕਿਸਾਨ ਲੜੇ ਸੀ ਉਦੋਂ ਆਮ ਆਦਮੀ ਪਾਰਟੀ ਦੀ ਵੇਵ ਸੀ, ਉਸ ਵੇਵ ਦੇ ਵਿੱਚ ਰਾਜੇਵਾਲ ਦੀ ਅਗਵਾਈ ਦੇ ਵਿੱਚ ਲੜੇ ਸੀ, ਤਾਂ ਰਾਜੇਵਾਲ ਹੋਰੀ ਨੇ ਜਿਹੜੇ ਜਿੱਤ ਨਹੀਂ ਸਕੇ ਸੀ ਤੇ ਬਾਕੀ ਕਿਸਾਨ ਵੀ ਜਿਹੜੇ ਉਹ ਜਿੱਤੇ ਨਹੀਂ ਸੀ। ਇਸੇ ਤਰੀਕੇ ਦੇ ਨਾਲ ਉਹ ਵੇਵ ਨੂੰ ਜੇਕਰ ਹੁਣ ਦੇਖਿਆ ਜਾਵੇ ਤਾਂ ਉਸ ਤਰੀਕੇ ਦੇ ਨਾਲ ਜਿਹੜੀ ਹਰਿਆਣੇ ਦੇ ਵਿੱਚ ਹੁਣ ਵਿਧਾਨ ਸਭਾ ਹੋਣੀ ਆ ਉਹ ਕਿਉਂਕਿ ਬਹੁਤ ਇੰਟਰਸਟਿੰਗ ਹੋਣੀ ਆ। ਪਿਛਲੇ ਸਮੇਂ ਦੌਰਾਨ ਹੀ ਮਨੋਹਰ ਲਾਲ ਖੱਟਰ ਨੂੰ ਸੀਟ ਤੋਂ ਉਤਾਰ ਕੇ ਨਾਇਬ ਸਿੰਘ ਸੈਣੀ ਨੂੰ ਮੁੱਖ ਮੰਤਰੀ ਬਣਾਇਆ ਗਿਆ, ਕਿਉਂਕਿ ਆਪਣੇ ਆਪ ਦੇ ਵਿੱਚ ਵੱਡਾ ਦਾਅ ਆ ਕਾਂਗਰਸ ਨੇ ਪੰਜਾਬ ਦੇ ਵਿੱਚ ਕੀਤਾ ਸੀ, ਕੈਪਟਨ ਅਮਰਿੰਦਰ ਸਿੰਘ ਨੂੰ ਉਤਾਰ ਕੇ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਸੀਟ ਦਿੱਤੀ ਸੀ, ਪਰ ਉਹਨਾਂ ਦਾ ਦਾਅ ਪੇਚ ਹੈ ਜਿਹੜਾ ਦਲਿਤ ਚਿਹਰੇ ਉੱਤੇ ਦਾਅ ਖੇਡਿਆ ਗਿਆ ਸੀ ਕਾਂਗਰਸ ਵੱਲੋਂ, ਉਹ ਬਿਲਕੁਲ ਫੇਲ ਕਰਾਰ ਦਿੱਤਾ ਗਿਆ।